ਤੁਸੀਂ ਦੇਖ ਰਹੇ ਹੋ L B S news channel ਸ਼ਾਨ ਪੰਜਾਬ ਦੇ ਰਾਹੀਂ, ਜੋ ਕਿ ਪਿੰਡ ਸੁਰਜਣਭੈਣੀ ਵਿਖੇ ਫਸਲਾਂ ਦੀ ਸੁੱਖ ਸ਼ਾਂਤੀ ਲਈ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਤੇ ਸਾਡੇ ਨਾਲ ਮੌਜੂਦ ਨੇ ਹੈੱਡ ਗ੍ਰੰਥੀ ਮੁੱਖ ਸੇਵਾਦਾਰ ਭਾਈ ਰਾਜਵੀਰ ਸਿੰਘ ਜੀ ਤੇ ਲੋਕਲ ਕਮੇਟੀ ਦੇ ਪ੍ਰਧਾਨ ਸਰਦਾਰ ਮੇਘ ਸਿੰਘ ਜੀ, ਉਹਨਾਂ ਤੋਂ ਇਲਾਵਾ ਅਮਰੀਕ ਸਿੰਘ ਜੀ, ਹੋਰ ਨਗਰ ਨਿਵਾਸੀ ਸਾਡੇ ਨਾਲ ਮੌਜੂਦ ਨੇ। ਆਪਾਂ ਪੁੱਛਾਂਗੇ, ਗੱਲ ਕਰਾਂਗੇ ਇਹਨਾਂ ਦੇ ਨਾਲ ਕਿ ਸੇਵਾਦਾਰਾਂ ਵੱਲੋਂ ਕਿਵੇਂ ਸੇਵਾ ਨਿਭਾਈ ਗਈ ਹੈ, ਕੀ ਕੀ ਇਸ ਲੰਗਰ ਦੇ ਵਿੱਚ ਵਰਤਾਇਆ ਗਿਆ ਹੈ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ L B S news ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਬਾਅਦ ਪਹਿਲਾਂ ਆਪਣਾ ਐਲ ਕੇ ਜੀ ਐਸ ਜੋ ਪੱਤਰਕਾਰ ਜੀ ਨੇ, ਉਹਨਾਂ ਦਾ ਧੰਨਵਾਦ ਕਰਦਾ, ਸਰਾਓ ਪੱਤਰਕਾਰ ਜੀ ਦਾ, ਬਲਦੇਵ ਸਿੰਘ ਸਰਾਓ। ਸੋ ਜੋ ਕਿ ਆਪਣੇ ਨਗਰ ਸੁਰਜਣਭੈਣੀ ਵੱਲੋਂ ਆਪਣੇ ਗੁਰਦੁਆਰਾ ਗੁਰੂ ਗੋਬਿੰਦ ਸਾਹਿਬ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਸੁੱਖ ਜੋ ਨਗਰ ਦੀ ਸੁੱਖ ਸ਼ਾਂਤੀ ਦੇ ਲਈ ਸ੍ਰੀ ਅਖੰਡ ਪਾਠ ਪ੍ਰਕਾਸ਼ ਕਰਵਾਏ ਸਨ ਪਰਸੋਂ ਪਰਸੋਂ ਰੋਜ਼ ਤੋਂ ਲੈ ਕੇ ਤੁਰਕੀ ਬਾਣੀ, ਰੱਬੀ ਬਾਣੀ ਆਈ ਤਿੰਨ ਸਗਲੀ ਚੰਦ ਮੰਡਾਈ ਦੇ ਸ੍ਰੀ ਅਖੰਡ ਪਾਠ ਪ੍ਰਕਾਸ਼ ਸਨ। ਅੱਜ ਨਿਰਵਿਘਨ ਭੋਗ ਪਾਏ ਗਏ ਨੇ। ਭੋਗ ਤੋਂ ਉਪਰੰਤ ਸੰਗਤਾਂ ਨੇ ਤਿੰਨ ਦਿਨ ਤੋਂ ਲੈ ਕੇ ਸੇਵਾ ਕੀਤੀ ਹੈ। ਬੀਬੀਆਂ ਭੈਣਾਂ ਨੇ ਲੰਗਰ ਦੀ ਸੇਵਾ ਕੀਤੀ ਹੈ। ਨੌਜਵਾਨ ਵੀਰਾਂ ਨੇ ਵੀ ਬਹੁਤ ਉਤਸ਼ਾਹ ਦੇ ਨਾਲ ਸੇਵਾ ਕੀਤੀ ਹੈ। ਸੋ ਲੰਗਰ ਦੇ ਵਿੱਚ ਸੋ ਵਧੀਆ ਪਕਵਾਨ ਬਣਾਏ ਗਏ ਨੇ। ਸੋ ਜੋ ਕਿ ਜਲੇਬੀਆਂ ਦਾ ਲੰਗਰ ਚੱਲ ਰਿਹਾ ਹੈ। ਸੋ ਬੜੇ ਉਤਸ਼ਾਹ ਦੇ ਨਾਲ ਸੰਗਤਾਂ ਸੇਵਾ ਕਰ ਰਹੀਆਂ ਨੇ। ਸੋ ਜਿੰਨੀ ਵੀ ਸੰਗਤ, ਭੈਣਾਂ, ਬੀਬੀਆਂ, ਵੀਰ, ਬਜ਼ੁਰਗ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸੇਵਾ ਕਰਕੇ ਆਪਣਾ ਜੀਵਨ ਸਫਲਾ ਬਣਾ ਰਹੇ ਹਨ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਿੰਘ ਸਾਹਿਬ ਜੀ, ਜਿਵੇਂ ਕਿ ਪਹਿਲੇ ਦਿਨ ਪ੍ਰਕਾਸ਼ ਹੋਇਆ ਸੀ, ਉਸ ਦਿਨ ਵੀ ਲੰਗਰ ਚਲਾਇਆ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਪਾਣੀ ਦੀ ਛਬੀਲ ਵੀ ਲਗਾਈ ਗਈ ਹੈ, ਇਹਦੇ ਬਾਰੇ ਦੱਸੋ।
ਹਾਂਜੀ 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 ਤੇ ਇਹ ਜੀ ਜਿੱਦਣ ਪਹਿਲੇ ਦਿਨ ਸੀ, ਪਹਿਲੇ ਦਿਨ ਤੋਂ ਜਿੱਦਣ ਪ੍ਰਕਾਸ਼ ਹੋਇਆ ਉਦੋਂ ਤੋਂ ਹੀ ਲੰਗਰ ਸ਼ੁਰੂ ਹੋਏ ਸਨ, ਉਦੋਂ ਤੋਂ ਹੀ ਲੰਗਰ ਚੱਲ ਪਏ ਸਨ ਅਤੇ ਵਿਚਾਰਲੇ ਦਿਨ ਤੇ ਮਿੱਠੇ ਜਲ, ਠੰਡੇ ਜਲ ਦੀ ਛਬੀਲ ਲੱਗੀ ਹੈ। ਉਹ ਛਬੀਲ ਗੁਰੂ ਅਰਜਨ ਦੇਵ ਜੀ ਨੂੰ ਦੇ ਸ਼ਹੀਦੀ ਗੁਰਪੁਰਬ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਆਪਾਂ ਨੇ ਪੰਦਰਾਂ ਪਾਠ ਸੁਖਮਨੀ ਸਾਹਿਬ ਦੇ ਅ, ਰਖਵਾਏ ਸਨ, ਉਸ ਪਾਠਾਂ ਦੇ ਭੋਗ ਪਏ ਸਨ ਤੇ ਉਹਨਾਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਜ- ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਠੰਡੇ ਮਿੱਠੇ ਸ਼ੀਲ ਅ, ਛਬੀਲ ਜਲ ਦੀ ਛਬੀਲ ਲਗਾਈ ਗਈ ਸੀ।
ਸੋ ਉਦੋਂ ਨਾਲ ਇਹ ਵੀ ਲ- ਲੰਗਰ ਚਲਾਇਆ ਗਿਆ, ਬ੍ਰੈਡ ਪਕੌੜਿਆਂ ਦਾ ਲੰਗਰ ਵੀ ਚਲਾਇਆ ਗਿਆ। ਸੋ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਸੇਵਾ ਕੀਤੀ। ਸੋ ਛਬੀਲ ਦੀ ਵੀ ਸੇਵਾ ਕੀਤੀ, ਮਿੱਠੇ ਜਲ ਦੀ ਅਤੇ ਲ- ਅ, ਬ੍ਰੈਡ ਪਕੌੜਿਆਂ ਦੇ ਲੰਗਰਾਂ ਦੀ ਵੀ ਸੇਵਾ ਕੀਤੀ। ਸੋ ਸੋ ਬਹੁਤ ਵਧੀਆ ਸੇਵਾ ਕੀਤੀ ਹੈ ਸੰਗਤਾਂ ਦਾ। ਬਹੁਤ ਬਹੁਤ ਧੰਨਵਾਦ ਹੈ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡੇ ਨਾਲ ਮੌਜੂਦ ਨੇ ਸਰਦਾਰ ਮੇਘ ਸਿੰਘ ਜੀ, ਜੋ ਕਿ ਲੋਕਲ ਕਮੇਟੀ ਦੇ ਪ੍ਰਧਾਨ ਵੀ ਹਨ ਤੇ ਪਿੰਡ ਦੇ ਸਰਪੰਚ ਵੀ ਹਨ। ਉਹਨਾਂ ਤੋਂ ਪੁੱਛਾਂਗੇ ਆਪਾਂ ਕਿ ਜਿਹੜੇ ਬੱਚੇ ਨੇ, ਨੌਜਵਾਨ ਨੇ, ਅਕਸਰ ਆਪਾਂ ਦੇਖਦੇ ਹਾਂ ਕਿ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਨ- ਨਸ਼ਿਆਂ ਵੱਲ ਜਾ ਰਹੀ ਹੈ, ਕਿ ਆਪਣੇ ਪਿੰਡ ਦੇ ਨੌਜਵਾਨਾਂ ਨੇ ਇੱਥੇ ਸੇਵਾ ਕੀਤੀ ਹੈ? ਕਿਉਂ ਪ੍ਰਧਾਨ ਜੀ?
ਸਾਡੇ ਪਿੰਡ ਦੇ ਵਿੱਚ ਜੀ ਕੋਈ ਪਹਿਲੇ ਨੰਬਰ ਤਾਂ ਬੱਚਾ ਨਸ਼ੇ ਵਾਲਾ ਨਹੀਂ, ਚਿੱਟਾ ਨਾ ਕੋਈ ਸਮੈਕ, ਨਾ ਅਸੀਂ ਕੁਛ ਵੀ ਜਾਣਦੇ। ਸਾਡੇ ਪਿੰਡ 'ਚ ਹੈ ਨਹੀਂ। ਜਿੰਨੇ ਬੱਚੇ ਨੇ ਸਾਡੇ ਪਿੰਡ ਦੇ, ਬਹੁਤ ਸੇਵਾ ਕਰਦੇ ਨੇ ਮਨੋਂ ਤਨੋਂ ਹਰ ਵਾਰ। ਐਤਕੀ ਦਾ ਕਰਨੀ, ਹਰ ਵਾਰ ਬਹੁਤ ਸੇਵਾ ਕਰਦੇ ਆ, ਬਹੁਤ ਚੰਗੇ ਬੱਚੇ ਨੇ। ਬੀਬੀਆਂ ਮਾਈਆਂ ਸਾਰੀਆਂ ਸੇਵਾ ਤਨੋਂ ਮਨੋਂ, ਬਜ਼ੁਰਗ ਸਾਰੇ ਬਹੁਤ ਸੇਵਾ ਕਰਦੇ। ਕੋਈ ਕਮੀ ਨਹੀਂ।
ਬਹੁਤ ਬਹੁਤ ਧੰਨਵਾਦ ਸਰਦਾਰ ਮੇਘ ਸਿੰਘ ਜੀ ਦਾ, ਜੋ ਕਿ ਗੁਰੂ ਘਰ ਦੇ ਪ੍ਰਧਾਨ ਵੀ ਨੇ, ਜਿਵੇਂ ਮੈਂ ਪਹਿਲਾਂ ਦੱਸਿਆ ਹੈ, ਤੇ ਪਿੰਡ ਦੇ ਸਰਪੰਚ ਵੀ ਨੇ। ਪੂਰਨ ਤੌਰ ਤੇ LBS news ਨੂੰ ਜਾਣਕਾਰੀ ਦੇਣ ਦਾ ਧੰਨਵਾਦ ਜੀ। ਇਹਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਜ਼ਿਲ੍ਹਾ ਇੰਚਾਰਜ LBS news, ਪੱਤਰਕਾਰ ਮੂਨਕ।
ਆਜੋ ਬਾਬਾ ਜੀ, ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਹਲਾ ਸਮਾਂ ਨਹੀਂ ਲੈਂਦਾ, ਇੱਕ ਦੋ ਹੀ ਗੱਲਾਂ ਕਰਨੀਆਂ ਹਨ ਕਿ ਜਿੱਥੇ ਆਪਾਂ ਇੰਨਾ ਲੰਗਰ ਪਰਸੋਂ ਤੋਂ ਲੈ ਕਰਕੇ ਗੁਰਬਾਣੀ ਦਾ ਪ੍ਰਵਾਹ, ਲੰਗਰ ਪ੍ਰਸ਼ਾਦਾ, ਚਾਹ ਪਕੌੜੇ, ਬਹੁਤ ਕੁਝ ਚੱਲਿਆ, ਪਰ ਇਸ ਦੇ ਨਾਲ ਇੱਕ ਦੋ ਗੱਲਾਂ ਮੈਂ ਹੋਰ ਕਹਿਣੀਆਂ ਚਾਹੁੰਦਾ ਕਿ ਜਿੱਥੇ ਕਿ ਇੰਨਾ ਕੁਛ ਆਪਾਂ ਕਰਦੇ ਹਾਂ, ਇੱਕ ਦੋ ਗੱਲਾਂ ਦੀ ਆਪਾਂ ਨੂੰ ਸਹੁੰ ਖਾ ਲੈਣੀ ਚਾਹੀਦੀ ਹੈ ਕਿ ਵੀ ਆਪਾਂ ਸਾਲ ਦੇ ਵਿੱਚ ਕੋਈ ਇਹੋ ਜਿਹਾ ਗੁਰੂ ਪਰਬ ਦੇ ਉੱਤੇ ਆਪਾਂ ਪੰਜ ਦਰਖਤ ਫਲ ਵਾਲੇ ਕੋਈ ਹਰ ਇੱਕ ਨੂੰ ਆਪਦੇ ਖੇਤ ਲਾਉਣੇ ਜ਼ਰੂਰੀ ਹਨ, ਕਿਉਂਕਿ ਰੁੱਖਾਂ ਤੋਂ ਬਿਨਾਂ ਮਨੁੱਖ ਖਾਲੀ। ਰੁੱਖ ਹੀ ਆਪਾਂ ਨੂੰ ਸਾਹ ਲੈਣ ਵਾਸਤੇ ਹਵਾ ਦੇ ਰਹੇ ਨੇ, ਰੁੱਖ ਹੀ ਆਪਾਂ ਨੂੰ ਛਾਂ ਦੇ ਰਹੇ ਨੇ, ਰੁੱਖ ਹੀ ਆਪਣੇ ਜਿਹੜੇ ਮੀਂਹ ਪੈਣ ਦੇ ਵਿੱਚ ਬੱਦਲਵਾਈ ਹੈ, ਉਹ ਬੱਦਲ ਵਰਸਣ ਦੇ ਵਿੱਚ ਸਹਾਇਤਾ ਕਰਦੇ। ਮੇਰੀ ਇਹ ਸੁਝਾਅ ਹੈ ਜੀ ਕਿ ਹਰ ਇੱਕ ਇਨਸਾਨ ਨੂੰ ਆਪਣੇ ਖੇਤ ਵਿੱਚ ਆਪਣੀ ਮੋਟਰ ਦੇ ਆਲੇ ਦੁਆਲੇ ਪੰਜ ਪੰਜ ਰੁੱਖ ਜ਼ਰੂਰ ਲਾਓ ਤੇ ਰੁੱਖ ਲਾ ਕੇ ਫਿਰ ਤੁਸੀਂ ਉਹਦੀ ਸ਼ਾਨ ਦੇਖਿਓ ਕੈਸੀ ਹੁੰਦੀ। ਕਿ ਅਸੀਂ ਇੱਕ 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 ਦੋ ਚੀਜ਼ਾਂ ਅਸੀਂ ਦੇਖ ਰਹੇ ਹਾਂ ਕਿ ਰੁੱਖ ਲੱਗ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵਾਤਾਵਰਨ ਦੇ ਬਾਰੇ ਜਾਣਕਾਰੀ ਦੇਣ ਦਾ। ਇਹਦੇ ਲਈ ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਨਕ, ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਕਿ ਗੁਰੂ ਕਾ ਜਿਹੜਾ ਲੰਗਰ ਹੈ ਉੱਥੋਂ ਉੱਠ ਵਰਤਾਇਆ ਜਾ ਰਿਹਾ ਹੈ ਪਿਛਲੇ ਤਿੰਨ ਦਿਨਾਂ ਤੋਂ, ਜਿਵੇਂ ਕਿ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਹੈ ਕਿ ਠੰਡੇ ਮਿੱਠੇ ਪਾਣੀ ਦੀ ਜਿਹੜੀ ਛਬੀਲ ਲਾਈ ਸੀ, ਉਹ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਨੂੰ ਲੈ ਕੇ ਲਾਈ ਸੀ। ਨੌਜਵਾਨਾਂ ਵੱਲੋਂ ਜਿਹੜੀ ਸੇਵਾ ਨਿਭਾਈ ਗਈ ਹੈ, ਉਹ ਪ੍ਰਧਾਨ ਜੀ ਨੇ ਇਨ- ਪੂਰਨ ਤੌਰ ਤੇ ਬੀਬੀਆਂ ਦਾ ਤੇ ਨੌਜਵਾਨ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਹੈ। ਤੁਸੀਂ ਦੇਖ ਰਹੇ ਹੋ ਹੁਣ ਵੀ LBS news ਦੇ ਰਾਹੀਂ ਤਸਵੀਰਾਂ।